ਅਜੇ ਭੈਣ ਜੀ ਦੀ ਜਾਣ ਦੀ ਕੋਈ ਉਮਰ ਨਹੀਂ ਸੀ, ਨਾ ਕੋਈ ਮਿਹਨਤ ਸੀ, ਕੋਈ ਬਿਮਾਰੀ ਕੋਈ ਨਹੀਂ ਸੀ ਇਹਨਾਂ ਨੂੰ। ਅਸੀਂ ਤਕਰੀਬਨ ਰੋਜ਼ ਉੱਥੇ ਭਾਈ ਦੇ ਕੋਲ ਬਹਿੰਦੇ ਸੀ, ਦਰਸ਼ਨ ਕਰਦੇ ਇਹਨਾਂ ਦੇ। ਇਹ ਕੋਈ ਅਚਨਚੇਤ ਜਿੱਦਾਂ ਪਰਿਵਾਰ ਨੂੰ ਘਾਟਾ ਪੈਣਾ ਹੋਵੇ, ਕੁਦਰਤ ਬਾਂਹ ਫੜ ਕੇ ਲੈ ਗਈ ਆ। ਇਹ ਘਾਟਾ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਇਸ ਪਰਿਵਾਰ ਨੂੰ ਅਜੇ ਥੋੜੇ ਦਿਨ ਹੀ ਹੋਏ ਆ। ਪਹਿਲਾਂ ਮੇਰੇ ਛੋਟੇ ਜੀ ਜਸਵੰਤ ਸਿੰਘ, ਅਜੇ ਦੇ ਪਰਿਵਾਰ ਨੂੰ ਉਹ ਦੁੱਖ ਦੇ ਵਿੱਚੋਂ ਹੀ ਸਿਰ ਨਹੀਂ ਉੱਠਿਆ। ਦੂਸਰੀ ਵਾਰ ਇਹ ਵੱਜ ਗਈ, ਤੀਸਰੀ ਫਿਰ ਕੱਲ੍ਹ ਪਰਸੋਂ ਇਹਨਾਂ ਦਾ ਇੱਕ ਪਰਿਵਾਰ ਦੇ ਵਿੱਚੋਂ ਹੀ ਦੋਹਤਾ ਸੀ, ਉਹ ਵੀ ਇੱਥੇ ਨਾਨਕੀ ਆਇਆ ਸੀ, ਉਹ ਵੀ ਕਾਲ ਚਲਾ ਕਰ ਗਿਆ। ਇਸ ਪਰਿਵਾਰ ਨਾਲ ਦੋ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਪਹੁੰਚਿਆ। ਉਹ ਕਰ ਨਹੀਂ ਸਕਦੇ ਕੁਛ, ਜੋ ਗੁਰੂ ਨੇ ਲਿਖਿਆ ਉੱਥੇ ਤੱਕ ਹੀ ਜਾਣਾ। ਇਹਨਾਂ ਨੇ ਪਰਿਵਾਰ ਬਹੁਤ ਸਾਂਭਿਆ ਸੀ, ਬੜਾ ਵਧੀਆ ਤਰੀਕੇ ਨਾਲ। ਜਿਸ ਤਰ੍ਹਾਂ ਇੱਕ ਔਰਤ ਦਾ ਫਰਜ਼ ਹੈ ਆਪਣਾ ਪਰਿਵਾਰ ਚਲਾਉਣਾ, ਉਹ ਤਰੀਕੇ ਨਾਲ ਬਹੁਤ ਵਧੀਆ ਪਰਿਵਾਰ, ਬੱਚੇ, ਨੂੰਹਾਂ, ਧੀਆਂ ਸਭ ਨੂੰ, ਬੱਚਿਆਂ ਨੂੰ, ਪੋਤਰਿਆਂ ਨੂੰ ਆਪੋ ਆਪਣੇ ਥਾਂ ਦੇ ਉੱਤੇ ਬੜਾ ਖੁਸ਼ ਰੱਖਦੇ ਸੀ। ਪਰ ਕਰ ਨਹੀਂ ਸਕਦੇ ਕੁਛ, ਜਦੋਂ ਸਮਾਨ ਬਣਦਾ ਉਦੋਂ ਫਿਰ ਜਾਓ ਪਰਿਵਾਰ ਜਾਂਦਾ। ਹੁਣ ਮੈਂ ਬੇਨਤੀ ਕਰਾਂ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਬੀਬੀ ਬਲਜਿੰਦਰ ਕੌਰ ਜੀ ਸਟੇਜ ਤੇ ਆਉਣਾ, ਉਹ ਵੀ ਭੈਣ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ। ਉਹਨਾਂ ਤੋਂ ਬਾਅਦ ਸਾਡੇ ਸੂਬਾ ਦੇ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ, ਗਰਮੀ ਨੂੰ ਮੁੱਖ ਰੱਖਦੇ ਹਾਂ, ਬੁਲਾਰੇ ਬਹੁਤ ਆ। ਸਾਡੇ ਸੂਬੇ ਦਾ ਸਰਦਾਰ ਚਰਨ ਸਿੰਘ ਜੀ ਪਹੁੰਚੇ ਸਾਡੇ ਕੋਲ, ਰਾਸ਼ਟਰਪਤੀ ਅਵਾਰਡ ਸੁੱਚਾ ਸੰਧੂ, ਸਾਹਿਬ ਸਿੰਘ ਸਭਰਾ, ਭਾਈ ਸਾਡੇ ਜਿੰਦਰ ਸਿੰਘ ਜੀ। ਪਰ ਗਰਮੀ ਦਾ ਭੇਟ ਕਰਨਾ ਭੈਣ ਜੀ ਬਲਜਿੰਦਰ ਕੌਰ।
ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਜਾਣੂ ਹੋ ਕਿ ਪਿਛਲੇ ਦਸ ਦਿਨਾਂ ਤੋਂ ਸਾਡੇ ਵੱਡੇ ਭੈਣ ਜੀ, ਭੈਣ ਜੀ ਬਲਵੀਰ ਕੌਰ ਜੀ, ਜੋ ਕਿ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਪਰਿਵਾਰ ਨੂੰ ਬਹੁਤ ਵੱਡਾ ਘਾਟਾ। ਜਿੱਥੇ ਕਿਤੇ ਇਹ ਸਾਡੇ ਭੈਣ ਜੀ ਆਪਣੇ ਪਤੀ ਪ੍ਰਤੀ ਵਫਾਦਾਰ ਰਹਿ ਸਕੂਲ ਦੇ ਹੈੱਡਮਾਸਟਰ ਰਹੇ ਨੇ, ਜਿੱਥੇ ਕਿਤੇ ਉਹਨਾਂ ਨੇ ਆਪਣੇ ਪਤੀ ਪ੍ਰਤੀ ਵਫਾਦਾਰ ਰਹਿ ਕੇ ਉਹਨਾਂ ਦੇ ਪ੍ਰਤੀ ਆਪਣੀ ਡਿਊਟੀ ਨੂੰ ਨਿਭਾਇਆ, ਸਮੇਂ ਸਿਰ ਡਿਊਟੀ ਤੇ ਤੋਰਿਆ ਔਰ ਉਸ ਤੋਂ ਬਾਅਦ ਰਿਟਾਇਰਮੈਂਟ ਜਦੋਂ ਉਹਨਾਂ ਦੀ ਹੋਈ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਕੈਸ਼ੀਅਰ ਵਜੋਂ ਕੈਂਡੀਡੇਟ ਤੌਰ ਤੇ ਡਿਊਟੀ ਨਿਭਾ ਰਹੇ ਹਨ। ਜਿੱਥੇ ਕਿਤੇ ਉਹਨਾਂ ਨੇ ਆਪਣੇ ਪਤੀ ਦੇ ਪ੍ਰਤੀ ਡਿਊਟੀ ਨੂੰ ਨਿਭਾਇਆ, ਉੱਥੇ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਉਚੇਰੀ ਵਿੱਦਿਆ ਦੇ ਕਰਕੇ ਹਨ, ਉਹਨਾਂ ਨੂੰ ਸਟੱਡੀ ਪ੍ਰੋਵਾਈਡ ਕੀਤੀ ਔਰ ਨਾਲ ਦੀ ਨਾਲ ਆਪਣੇ ਪੋਤੇ ਔਰ ਪੋਤੀਆਂ, ਦੋ ਪੋਤੀਆਂ, ਦੋ ਪੋਤੇ, ਉਹਨਾਂ ਨੂੰ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਦਾਦੀ ਦਾਦੇ ਦਾ ਪਿਆਰ ਮਿਲਣਾ ਚਾਹੀਦਾ ਸੀ, ਉਹ ਦੇ ਕੇ ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਜਿਹੜੀ ਵਿੱਦਿਆ ਉਹ ਉਹ ਉਹਨਾਂ ਨੂੰ ਪ੍ਰੋਵਾਈਡ ਕੀਤੀ। ਮੈਂ ਕਹਿ ਸਕਦੀ ਕਿ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੀਆਂ ਸਾਡੀਆਂ ਭੈਣਾਂ ਪਰਿਵਾਰ ਦੀਆਂ ਧਿਰਾਂ ਹੁੰਦੀਆਂ। ਵਿੱਚੋਂ ਦੋਵੇਂ ਜੀ ਵੱਡੇ ਸਨ। ਜਿੱਥੇ ਕਿਤੇ ਇਹਨਾਂ ਦੇ ਆਪਣੇ ਪਰਿਵਾਰਕ ਬੱਚੇ, ਨੂੰਹਾਂ ਬੇਟੀਆਂ ਲਾਇਕ ਸਨ, ਇਹਨਾਂ ਨੂੰ ਪੁੱਛ ਕੇ ਤੁਰਦੇ ਸਨ, ਉੱਥੇ ਬਾਕੀ ਦੇ ਇਹਨਾਂ ਦੇ ਵੀ ਇਹਨਾਂ ਕੋਲੋਂ ਗਾਈਡਲਾਈਨ ਲੈ ਕੇ ਤੁਰਦੇ ਸਨ ਕਿ ਦੁਨੀਆਦਾਰੀ ਵਿੱਚ ਕਿਵੇਂ ਵਿਚਰਨਾ ਹੈ ਔਰ ਕਿਵੇਂ ਰਹਿਣਾ ਹੈ। ਮੈਂ ਕਹਿ ਸਕਦੀ ਹਾਂ ਕਿ ਜਿੱਥੇ ਕਿਤੇ ਇਸ ਪਰਿਵਾਰ ਨੂੰ ਸਭ ਤੋਂ ਵੱਡਾ ਘਾਟਾ ਪਿਆ ਹੈ, ਉੱਥੇ ਇਸ ਨਗਰ ਨੂੰ, ਇਸ ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ। ਮੈਂ ਕਹਿ ਸਕਦੀ ਕਿ ਸਾਡੇ ਜਥੇਬੰਦੀ ਨੂੰ ਬਹੁਤ ਵੱਡਾ ਘਾਟਾ ਹੈ, ਕਿਉਂਕਿ ਘਰੇ ਭੈਣਾਂ ਘਰ ਸੰਭਾਲਣ ਵਾਲੀਆਂ ਹੋਣਗੀਆਂ ਤੇ ਤਦ ਹੀ ਵੀਰਾਂ ਨੂੰ ਅਸੀਂ ਜਿਹੜੀਆਂ ਬਾਹਰ ਸੇਵਾਵਾਂ ਵਾਸਤੇ ਭੇਜ ਸਕਦੇ ਹਾਂ, ਕਿਉਂਕਿ ਸਭ ਤੋਂ ਵੱਡੀ ਡਿਊਟੀ ਇਹ ਹੁੰਦੀ ਹੈ ਕਿ ਆਪਣੀ ਪਰਿਵਾਰ।
ਰੂਪ ਦੇ ਵਿੱਚ ਬੈਠੇ ਹੋਏ ਸਾਧ ਸੰਗਤ ਜੀਓ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਰੋਜ਼ ਤੋਂ ਸਾਡੀ ਭੈਣ ਜੀ ਬਲਬੀਰ ਕੌਰ ਸੰਸਾਰ ਤੋਂ ਅਲਵਿਦਾ ਹੋ ਗਏ ਨੇ ਔਰ ਇਹਨਾਂ ਦੀ ਲੰਬੀ ਯਾਤਰਾ ਤੇ ਜਿਵੇਂ ਸਾਡੇ ਭਾਈ ਸਾਹਿਬ ਮਾਸਟਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਘਰ ਦੇ ਵਿੱਚ ਵੀ ਲੰਬਾ ਸੰਘਰਸ਼ ਕੀਤਾ ਔਰ ਉਸ ਤੋਂ ਬਾਅਦ ਸਾਡੇ ਨਗਰਾਂ ਦੇ ਵਿੱਚ ਵੀ ਬੱਚਿਆਂ ਨੂੰ ਪੜ੍ਹਾ ਕੇ ਔਰ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ।
ਔਰ ਰਿਟਾਇਰ ਹੁੰਦੇ ਸਾਰ ਹੀ ਫਿਰ ਇਹਨਾਂ ਨੇ ਜਥੇਬੰਦੀ ਦੇ ਵਿੱਚ ਜੁਆਇਨ ਲਿਆ। ਔਰ ਜਿੰਨਾ ਚਿਰ ਪਰਿਵਾਰ ਦਾ ਪਿੱਛੋਂ ਹੱਥ ਨਾ ਹੋਵੇ, ਪਰਿਵਾਰ ਦੀ ਸਪੋਰਟ ਨਾ ਹੋਵੇ, ਓਨਾ ਚਿਰ ਸਰਬੱਤ ਦੇ ਭਲੇ ਦੀ ਸੇਵਾ ਨਹੀਂ ਕੀਤੀ ਜਾ ਸਕਦੀ। ਇਹ ਪਰਿਵਾਰਾਂ ਦੀ ਦੇਣ ਹੁੰਦੀ। ਔਰ ਦਿੱਲੀ ਅੰਦੋਲਨ ਦੇ ਵਿੱਚ ਇਸ ਪਰਿਵਾਰ ਨੇ ਔਰ ਨਗਰ ਦੁਬਲੀ ਨੇ ਖਾਸ ਕਰਕੇ ਵੱਡੇ ਪੱਧਰ ਤੇ ਹਿੱਸਾ ਲਿਆ, ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ, ਜਿਹਦੇ ਵਿੱਚ ਮਜ਼ਦੂਰ ਭਾਈਚਾਰਾ ਗੁਲਾਮ ਹੋ ਚੁੱਕਾ ਸੀ, ਦੁਕਾਨਦਾਰ ਜਿਹੜਾ ਉਹ ਖਤਮ ਹੋ ਚੁੱਕਾ ਸੀ, ਚੱਕੀਆਂ ਇਹਨਾਂ ਤੇ ਵੀ ਉਹਨਾਂ ਕਾਨੂੰਨਾਂ ਦੇ ਵਿੱਚ ਬੈਨ ਆ ਚੁੱਕਾ ਸੀ। ਔਰ ਲੰਬਾ ਸਫਾ ਹੈ ਉਹ, ਪਤਾ ਨਹੀਂ ਕਿੰਨਿਆਂ ਪੇਜਾਂ ਦਾ, ਕਿੰਨੇ ਉਹਦੇ ਵਿੱਚ ਗੁਲਾਮੀ ਦੇ ਪਹਿਰੇ ਆ। ਪਰ ਜਦੋਂ ਇਹ ਗੁਲਾਮੀ ਆਈ ਕਿ ਉਸ ਗੁਲਾਮੀ ਨੂੰ ਤੋੜਨ ਵਾਸਤੇ ਨਗਰ ਦੁਬਲੀ ਇਸ ਪਰਿਵਾਰ ਨੇ ਵੱਡਾ ਵਾਧਾ ਕੀਤਾ। ਔਰ ਉਸ ਗੁਲਾਮੀ ਦੇ ਵਿੱਚ ਜਿਹੜੀਆਂ ਜ਼ਮੀਨਾਂ ਸੀ ਉਹ ਰਾਈਆਂ ਨੂੰ ਜਾਂਦੀਆਂ ਸੀ, ਚੌਧਰੀਆਂ ਨੂੰ ਜਾਂਦੀਆਂ ਸੀ, ਸਾਮਰਾਜਾਂ ਨੂੰ ਜਾਂਦੀਆਂ ਸੀ। ਪਰ ਉਹ ਜ਼ਮੀਨ ਆਬਾਦ ਕਰਾਉਣ ਵਾਸਤੇ ਪਿਛਲੇ ਸਮੇਂ ਦੇ ਵਿੱਚ ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸਾ ਸਾਜਿਆ, ਉਸ ਸਮੇਂ ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ ਖਾਲਸਾ ਤਿਆਰ ਕੀਤਾ। ਪਰ ਖਾਲਸੇ ਨੂੰ ਤਿਆਰ ਕਰਦਿਆਂ ਕਰਦਿਆਂ ਲੱਖਾਂ ਹੀ ਜਰਨੈਲ ਸ਼ਹੀਦ ਹੋਏ, ਸਾਰਾ ਪਰਿਵਾਰ ਸ਼ਹੀਦ ਕਰਵਾ ਲਿਆ। ਪਰ ਜਿਹੜੇ ਅਧੂਰੇ ਕੰਮ ਰਹਿੰਦੇ, ਬਾਬੇ ਬੰਦਾ ਸਿੰਘ ਬਹਾਦਰ ਦੀ ਨੰਦੇੜ ਦੀ ਧਰਤੀ ਤੋਂ ਜ਼ਿੰਮੇਵਾਰੀ ਲਾ ਕੇ ਪੰਜਾਬ ਦੀ ਧਰਤੀ ਨੂੰ ਤੋਰਿਆ। ਪਰ ਜਦੋਂ ਸਰਹੰਦ ਫਤਿਹ ਕੀਤੀ, ਉਸ ਸਮੇਂ ਪੁੱਛਿਆ ਗਿਆ ਖਲਕਤ ਇਕੱਠੀ ਕਰਕੇ ਕਿ ਪੰਜਾਬ ਦਾ ਸਿਸਟਮ ਕਿਸੇ ਦੇ ਜ਼ਮੀਨਾਂ ਬੀਜਦੇ ਆ, ਖੂਹ ਖਾ ਗੇੜ ਕੇ ਜੇ ਕੋਈ ਮਣ ਮੱਕੀ ਬਾਜਰਾ ਹੁੰਦਾ ਤੇ ਉਹ ਚੌਧਰੀ ਰਾਈ ਜਿਹੜੇ ਗੱਡਿਆਂ ਤੇ ਲੱਦ ਕੇ ਘਰਾਂ ਨੂੰ ਲੈ ਜਾਂਦੇ ਆ, ਤੇ ਜੇ ਕਿਤੇ ਹਿੱਸੇ ਦੀ ਗੱਲ ਕਰੀਦੀ ਤੇ ਦਬਕੇ ਨਾਲ ਇਹ ਗੱਲ ਕਹਿੰਦੇ ਕਿ ਘਰੇ ਆ ਜਾਓ, ਕੋਈ ਮਣ ਮੱਕੀ ਲੈ ਜਿਓ, ਤੁਹਾਡਾ ਹਿਸਾਬ ਕਿਤਾਬ ਜਿਹੜਾ ਵਾ ਅੱਗੇ ਹੀ ਜਿਹੜਾ ਵਾ ਅਗਾਂਹ ਵਧੂਗਾ। ਔਰ ਇਹ ਗੱਲਾਂ ਬਾਤਾਂ ਜਦੋਂ ਸੁਣੀਆਂ ਬਾਬੇ ਬੰਦਾ ਸਿੰਘ ਬਹਾਦਰ ਨੇ, ਭਾਈ ਬਾਜ ਸਿੰਘ ਨੂੰ ਪੱਟੀ ਦੇ ਰਹਿਣ ਵਾਲੇ ਨੂੰ ਗਵਰਨਰ ਥਾਪਿਆ ਔਰ ਮਾਲ ਮਹਿਕਮੇ ਦਾ ਸੁਧਾਰ ਕਰਕੇ ਔਰ ਉਹ ਜ਼ਮੀਨਾਂ ਜਿਹੜੀਆਂ ਸੀ ਆਪਾਂ ਹਿੱਸੇ ਦੇ ਬੀਜਦੇ ਸਾਂ, ਸਾਡੀਆਂ ਜ਼ਮੀਨਾਂ ਔਰ ਰਾਈਆਂ ਚੌਧਰੀਆਂ ਤੋਂ ਉਹ ਸਾਮਰਾਜ ਘਰਾਣਿਆਂ ਤੋਂ ਛੁਡਵਾ ਕੇ ਤੇ ਬਾਬੇ ਬੰਦਾ ਸਿੰਘ ਬਹਾਦਰ ਨੇ ਸਰਦਾਰ ਬਣਾਇਆ। ਔਰ ਉਹੀ ਕਾਨੂੰਨ ਬਾਬੇ ਬੰਦਾ ਸਿੰਘ ਬਹਾਦਰ ਦੇ ਕੀਤੇ ਹੋਏ ਦਸਤਖਤ ਫਿਰ ਦਿੱਲੀ ਦੇ ਵਿੱਚ ਜਾ ਕੇ ਔਰ ਇਸ ਨਗਰ ਨੇ, ਇਸ ਇਲਾਕੇ ਨੇ, ਪੂਰੇ ਪੰਜਾਬ ਨੇ, ਪੂਰੇ ਦੇਸ਼ ਨੇ ਔਰ ਦੇਸ਼ਾਂ ਵਿਦੇਸ਼ਾਂ ਤੋਂ ਉੱਠ ਕੇ ਨੌਜਵਾਨਾਂ ਨੇ, ਜਨਤਕ ਲੋਕਾਂ ਨੇ ਉਹ ਜਿਹੜੇ ਤਿੰਨ ਕਾਲੇ ਕਾਨੂੰਨ ਤੇ ਜ਼ਮੀਨਾਂ ਆਜ਼ਾਦ ਕਰਾਈਆਂ ਤੇ ਬਾਬੇ ਬੰਦਾ ਸਿੰਘ ਬਹਾਦਰ ਦੇ ਜਿਹੜੇ ਦਸਤਖਤ ਬਰਕਰਾਰ ਰੱਖੇ। ਪਰ ਉਸ ਤੋਂ ਬਾਅਦ ਫਿਰ ਬੜੀਆਂ ਲਹਿਰਾਂ ਆਈਆਂ, ਮੈਂ ਪਿਛਲੀਆਂ ਵਿਚਲੀਆਂ ਗੱਲਾਂ ਨਾ ਰੱਖਾਂ। ਪਰ ਹੁਣ ਦੇ ਸਮੇਂ ਦੇ ਵਿੱਚ ਹੀ ਜਦੋਂ ਫੇਰ ਬਾਦਲ ਸਰਕਾਰ ਆਈ ਤੇ ਸਾਢੇ ਪੈਂਹਠ ਹਜ਼ਾਰ ਕਿੱਲਾ ਜਿਹੜਾ ਚੰਗਾ ਚੰਗਾ ਲੱਗਦਾ ਸ਼ਹਿਰਾਂ ਦੇ ਲਾਗੇ, ਉਹ ਸਾਰੇ ਦਾ ਸਾਰਾ ਜਿਹੜਾ ਫੇਰ ਸਾਮਰਾਜੀ ਘਰਾਣਿਆਂ ਨੂੰ ਸੌਂਪਣ ਵਾਸਤੇ ਸਹਿਮਤੀ ਦੇ ਦਿੱਤੀ ਔਰ ਲੈਂਡ ਪੂਲਿੰਗ ਦਾ ਇੱਕ ਵੱਡਾ ਘਾਤਕ ਕਾਨੂੰਨ ਜਿਹੜਾ ਉਹ ਲੈ ਆਂਦਾ, ਪਰ ਜਿਹਦੇ ਤੇ ਵੱਡੇ ਪੱਧਰ ਤੇ ਫੇਰ ਜਨਤਕ ਲੋਕ, ਸਾਰਾ ਦੇਸ਼ ਦੇ ਲੋਕ ਜਿਹੜੇ ਬਾਕੀ ਜਥੇਬੰਦੀਆਂ ਉਹਨਾਂ ਨੇ ਸਪੋਰਟ ਕੀਤੀ, ਪੂਰੇ ਪੰਜਾਬ ਦੀਆਂ ਜਥੇਬੰਦੀਆਂ ਉੱਠੀਆਂ, ਪੂਰੇ ਪੰਜਾਬ ਦੇ ਜਨਤਕ ਲੋਕ ਉੱਠੇ ਤੇ ਜਿੱਥੇ ਨਗਰ ਦੁੱਗਲੀ ਉੱਠਿਆ, ਉਹਦੇ ਨਾਲ ਜੀ ਪਰਿਵਾਰ ਉੱਠਿਆ। ਪਰ ਉੱਠ ਕੇ ਇਹਨਾਂ ਨੇ ਵੱਡੀ ਘਾਲਣਾ ਘਾਲ ਕੇ ਔਰ ਸਰਕਾਰ ਤੇ ਦਬਾਅ ਪਾ ਕੇ ਫਿਰ ਉਹ ਸਾਢੇ ਪੈਂਹਠ ਹਜ਼ਾਰ ਜਿਹੜਾ ਕਿੱਲਾ ਜ਼ਮੀਨ ਦਾ ਸੀ, ਇੱਕ ਨਵਾਂ ਕਾਨੂੰਨ ਪੰਜਾਬ ਦੇ ਵਿੱਚ ਆ ਗਿਆ ਸੀ। ਫਿਰ ਬਾਬੇ ਬੰਦਾ ਸਿੰਘ ਬਹਾਦਰ ਦੇ ਦਸਤਖਤ ਜਿਹੜੇ ਬਰਕਰਾਰ ਰੱਖਣ ਦੇ ਵਿੱਚ ਵੱਡੀ ਕਾਮਯਾਬੀ ਕੀਤੀ ਔਰ ਬੜੇ ਮਸਲੇ ਆਪਣੇ ਬਿਜਲੀ ਸੋਧ ਬਿੱਲ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਘਾਤਕ ਆ, ਕਿਉਂਕਿ ਇਹ ਵੀ ਸਾਮਰਾਜ ਘਰਾਣਿਆਂ ਦੇ ਹੱਥੀਂ ਜਾ ਚੁੱਕਾ ਵਾ। ਨਾ ਤੇ ਹੁਣ ਨਿਗਮੀਕਰਨ ਤੇ ਨਿੱਜੀਕਰਨ ਦੋਵੇਂ ਖਤਮ ਕਰਕੇ ਨਿੱਜੀਕਰਨ ਕਰ ਦਿੱਤਾ ਗਿਆ, ਜਿਹਦੇ ਨਾਲ ਕਾਰਪੋਰੇਟ ਘਰਾਣਿਆਂ ਕੋਲ ਜਾ ਚੁੱਕਾ। ਆਉਣ ਵਾਲੇ ਸਮੇਂ ਦੇ ਵਿੱਚ ਫੇਰ ਸਾਨੂੰ ਵੱਡੀ ਲੋੜ ਪੈਣੀ ਖੇਤੀ ਮੋਟਰਾਂ ਦੀ ਲਾਈ ਲੜਨ ਦੀ। ਆ ਛੇ ਸੌ ਯੂਨਿਟ ਤੇ ਕੀ ਗੱਲ ਰੱਖੀਏ, ਇਹਦੇ ਤੋਂ ਉੱਤੇ ਜੋੜ ਲੱਗਾ ਹੋਇਆ ਕਿ ਜਿੰਨਾ ਚਿਰ ਜਿਹੜੇ ਆ ਪ੍ਰੀਪੇਡ ਮੀਟਰ ਲੱਗਦੇ ਆ ਤੇ ਇੱਕ ਯੂਨਿਟ ਵੀ ਉੱਤੇ ਜਾਂਦੀ ਆ ਤੇ ਭਾਰੀ ਬਿੱਲ ਜਨਤਕ ਲੋਕਾਂ ਨੂੰ ਆਵੇ। ਹੋਰ ਮਸਲੇ ਬੜੇ ਲੰਮੇ ਸੰਘਰਸ਼ ਚੱਲ ਰਹੇ ਐਮ ਐਸ ਪੀ ਦੇ ਮਸਲੇ ਤੇ ਜਾਂ ਦੂਜਾ ਤੀਜਾ। ਇਸ ਪਰਿਵਾਰ ਦੀ ਵੱਡੀ ਦੇਣ ਆ ਕਿ ਹਰ ਵਕਤ ਸਰਗਰਮ ਆ ਔਰ ਅਸੀਂ ਆਪਣੇ ਪੰਜਾਬ ਦੀ ਬਚਾਉਣ ਦੀ ਗੱਲ ਕਰੀਏ ਔਰ ਉੱਥੇ ਨਾਲ ਦੀ ਨਾਲ ਆਪਾਂ ਦੇਸ਼ ਨੂੰ ਬਚਾਉਣ ਦੀ ਗੱਲ ਕਰੀਏ ਔਰ ਉੱਥੇ ਨਾਲ ਦੀ ਨਾਲ ਜਿਵੇਂ ਸਾਡੇ ਸਾਹਿਬਾਨ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ, ਔਰ ਇਹ ਘਾਟੇ ਨਹੀਂ ਪੂਰੇ ਹੋ ਸਕਦੇ। ਪਿੱਛੇ ਜੇ ਸਾਡਾ ਵੀਰ ਜਸਵੰਤ ਸਿੰਘ ਫੌਜੀ ਸਾਹਿਬ, ਉਹ ਵੀ ਇੱਕ ਇਲਾਕੇ ਦਾ ਮੁੱਢ ਸੀ ਔਰ ਇਹ ਨਹੀਂ ਕਿ ਇਕੱਲਾ ਦੁੱਗਲੀ ਦਾ ਮੁੱਢ ਸੀ, ਇਰਦ ਗਿਰਦ ਸਾਰੇ ਪਿੰਡਾਂ ਦਾ ਮੁੱਢ ਸੀਗਾ ਔਰ ਉਹਨੇ ਵੱਡੀ ਘਾਲਣਾ ਘਾਲ ਕੇ ਔਰ ਲੋਕਾਂ ਨੂੰ ਆਬਾਦ ਕਰਨ ਵਾਸਤੇ ਮਦਦ ਕਰਨੀ, ਕਿਸੇ ਨੂੰ ਖਾਦ ਦੀ ਲੋੜ ਆ ਜਾਂ ਕਿਸੇ ਨੂੰ ਬੀਜ ਦੀ ਲੋੜ ਆ, ਪਰ ਵੱਡੇ ਪੱਧਰ ਤੇ ਪਰ ਉਹ ਘਾਟਾ ਵੀ ਵੱਡੇ।
ਉਹ ਵੀ ਸਟੇਜ ਤੇ ਆਉਣ। ਬਾਕੀ ਮੈਂ ਪਰਿਵਾਰ ਵੱਲੋਂ
ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰਨੀ ਬਲਬੀਰ ਕੌਰ ਜੀ ਪਤਨੀ, ਉਮਰ ਅਜੇ ਰਹਿਣ ਵਾਲੀ ਸੀ, ਉਮਰ ਅਜੇ ਵਿਚਾਰਨ ਵਾਲੀ ਸੀ, ਪਰਿਵਾਰ ਨੂੰ, ਛੋਟੇ ਬੱਚਿਆਂ ਨੂੰ ਮੱਤ ਦੇਣੀ ਸੀ। ਬੜਾ ਵੱਡਾ ਤੇ ਖੁੱਲ੍ਹਾ ਪਰਿਵਾਰ ਹੈ। ਸੁਰਿੰਦਰ ਸਿੰਘ ਇਸ ਪਰਿਵਾਰ ਦਾ ਬਜ਼ੁਰਗ ਤੋਂ ਬਾਅਦ ਮੁਖੀ ਸੀ, ਜਿੱਥੇ ਹੁਣ ਇਸ ਬੁਢੇਪੇ ਵਾਲੀ ਉਮਰ 'ਚ ਆ ਕੇ ਜਦੋਂ ਕਿਸਾਨ ਜਥੇਬੰਦੀਆਂ ਉੱਭਰੀਆਂ, ਸਾਰੇ ਵਿੱਚ ਜਾਣਾ ਔਰ ਇੱਥੋਂ ਤੱਕ ਕਿ ਰਾਜਨੀਤਿਕ ਇਹਨਾਂ ਪਰਿਵਾਰ ਵੀ ਰਾਜਨੀਤੀ ਨਾਲ ਸੰਬੰਧ ਰੱਖਦਾ ਸੀ, ਨੇੜੇ ਦੀ ਰਿਸ਼ਤੇਦਾਰੀ ਸੀ।
ਹੁਣ ਮੈਂ ਬੇਨਤੀ ਕਰਾਂਗਾ।
ਬੀਬੀ ਕਵਲਜੀਤ, ਉਹ ਜਥੇਬੰਦੀ ਉਹ ਸਰੋਪਾ ਲੈਣਾ ਜੋ ਭੈਣ ਜੀ ਦੀ ਜ਼ਿੰਮੇਵਾਰੀ ਸਮਝ ਕੇ ਪਰਿਵਾਰ ਨੂੰ ਇਹ ਚਲਾਉਣ, ਕਿਉਂਕਿ ਘਾਟਾ ਤੇ ਨਹੀਂ ਪੂਰਾ ਸਕਦਾ, ਪਰ ਪਰਿਵਾਰ ਚਲਾਉਣਾ। ਬੋਲੇ ਸੋ ਨਿਹਾਲ। ਇੱਥੇ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।